ਦਰਦਨਾਕ ਵੀਡੀਓ ਵੇਖੀ ਨਹੀਂ ਜਾ ਰਹੀ। ਆਹ ਵੀਡੀਓ ਵੇਖੋ ਤੁਸੀਂ ਕਿ ਕਿਵੇਂ ਬਜ਼ੁਰਗ ਮਾਤਾ ਆਪਣੀ ਜਾਨ ਛੁਡਾ ਰਹੀ ਹੈ, ਕਿਵੇਂ ਹਾੜੇ ਕੱਢ ਰਹੀ ਹੈ, ਲੇਕਿਨ ਇਹ ਜੋ ਅਵਾਰਾ ਕੁੱਤੇ ਆ, ਇਹ ਉਸ ਦੀ ਜਾਨ ਨਹੀਂ ਛੱਡ ਰਹੇ। ਔਰ ਕੁੱਤਿਆਂ ਦਾ ਅਟੈਕ ਜਿਹੜਾ ਕਿੰਨਾ ਭਿਅੰਕਰ ਹੈ, ਤੁਸੀਂ ਵੇਖ ਸਕਦੇ ਹੋ। ਔਰ ਪੂਰੀ ਵੀਡੀਓ ਵੇਖਣ ਵਿੱਚ ਹਿੰਮਤ ਨਹੀਂ ਪੈ ਰਹੀ, ਪੂਰੀ ਨਹੀਂ ਵੇਖੀ ਜਾ ਰਹੀ। ਲੇਕਿਨ ਜੇ ਗੱਲ ਕਰੀਏ ਤਾਂ ਇੱਥੇ ਜ਼ਿੰਮੇਵਾਰ ਕੌਣ ਹੈ? ਕੌਣ ਇਸ ਹਾਲਾਤ ਦਾ ਜ਼ਿੰਮੇਵਾਰ ਹੈ? ਕੌਣ ਇਹ ਜ਼ਿੰਮੇਵਾਰੀ ਸੰਭਾਲ ਰਿਹਾ? ਆ ਵੇਖੋ ਤੁਸੀਂ ਕਿ ਕਿਵੇਂ ਬਜ਼ੁਰਗ ਮਾਤਾ ਆਵਾਜ਼ਾਂ ਦੇ ਰਹੀ ਹੈ। ਔਰ ਬਹੁਤ ਸਾਰੇ ਬੁੱਧੀਜੀਵੀਆਂ ਨੇ ਕਮੈਂਟਾਂ ਵਿੱਚ ਕਹਿਣਾ ਕਿ ਮਹੱਲੇ ਵਾਲੇ ਆਵਾਜ਼ ਨਹੀਂ ਸੁਣ ਰਹੇ। ਹੁਣ ਮਹੱਲਿਆਂ ਦੇ ਵਿੱਚ ਕੋਈ ਰਹਿੰਦਾ ਨਹੀਂ ਹੈ, ਮਹੱਲਿਆਂ 'ਚ ਰਹਿਣ ਵਾਲੇ ਘੱਟ ਹੈ, ਤਾਂ ਮਹੱਲਿਆਂ ਵਿੱਚ ਸਾਰੇ ਬੱਚੇ ਤਾਂ ਤਕਰੀਬਨ ਹੀ ਬਾਹਰ ਚਲੇ ਗਏ ਆ। ਬਹੁਤ ਸਾਰੇ ਬੱਚੇ ਘਰਾਂ ਵਿੱਚੋਂ ਬਾਹਰ ਰਹਿੰਦੇ ਆ, ਲੇਕਿਨ ਇੱਥੇ ਬਜ਼ੁਰਗ ਮਾਤਾ ਜਾਂ ਬਜ਼ੁਰਗ ਬਾਪ ਕੋਈ ਨਾ ਕੋਈ ਘਰ ਰਹਿੰਦਾ, ਉਹ ਕਿਵੇਂ ਜਲਦੀ 'ਚ ਬਾਹਰ ਆਉਂਦੇ? ਔਰ ਆ ਇੱਕ ਨੌਜਵਾਨ ਆਇਆ ਬਾਅਦ ਵਿੱਚ, ਤਾਂ ਉਸ ਨੇ ਆ ਕੇ ਥੋੜਾ ਕੀਤਾ, ਤਾਂ ਫਿਰ ਉਸ ਦੀਆਂ ਆਵਾਜ਼ਾਂ ਸੁਣ ਕੇ ਹੋਰ ਨੌਜਵਾਨ ਬਾਹਰ ਨਿਕਲੇ ਆ। ਔਰ ਬਜ਼ੁਰਗ ਮਾਤਾ ਕਿਵੇਂ ਜਾਨ ਛੁਡਾ ਰਹੀ ਔਰ ਡਿੱਗ ਵੀ ਗਈ, ਫਿਰ ਉਸਨੇ ਪੱਲਾ ਮਾਰਨਾ ਸ਼ੁਰੂ ਕੀਤਾ। ਪਰ ਕੁੱਤਿਆਂ ਦੀ ਹਿੰਮਤ ਵੇਖੋ ਕਿ ਖਿੱਚ ਕੇ ਬਜ਼ੁਰਗ ਮਾਤਾ ਨੂੰ ਸੜਕ ਦੇ ਵਿੱਚੋਂ ਦੂਸਰੇ ਬੰਨੇ ਤੋਂ ਖਿੱਚ ਕੇ ਕੱਚੇ ਉੱਤੇ ਲੈ ਗਏ। ਔਰ ਬਜ਼ੁਰਗ ਮਾਤਾ ਦੀ ਜਾਨ ਕਿਵੇਂ ਬਚੀ ਆ ਔਰ ਕਿੰਨੇ ਵੱਡਾ ਹਾਦਸਾ ਸੀਗਾ। ਤੁਸੀਂ ਇਹ ਤਸਵੀਰਾਂ ਵੇਖੋ ਔਰ ਪੂਰੀ ਵੀਡੀਓ ਤਾਂ ਵੇਖੀ ਨਹੀਂ ਜਾ ਰਹੀ, ਅਸੀਂ ਤਾਂ ਪੂਰੀ ਨਹੀਂ ਵੇਖੀ, ਲੇਕਿਨ ਦੱਸ ਦਈਏ ਕਿ ਇਹ ਵੀਡੀਓ ਹੈ ਕਿੱਥੋਂ ਦੀ ਹੈ, ਇਹਦੇ ਬਾਰੇ ਕੋਈ ਜਾਣਕਾਰੀ ਤਾਂ ਦਿਓ ਕਿ ਇਹ ਵੀਡੀਓ ਹੈ ਕਿੱਥੋਂ ਦੀ ਹੈ। ਜੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਆਵਾਜ਼ ਦਿੰਦੇ ਆ ਕਿ ਅਵਾਰਾ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਵੇ, ਲੇਕਿਨ ਕੁਝ ਸੇਵਾ ਸੁਸਾਇਟੀਆਂ ਜਿਹੜੇ ਉਹ ਬਣਾ ਕੇ ਬੈਠੇ ਆ, ਲੇਕਿਨ ਅਵਾਰਾ ਕੁੱਤਿਆਂ ਦੀਆਂ ਸੇਵਾ ਸੁਸਾਇਟੀਆਂ ਵੀ ਨਹੀਂ, ਤਾਂ ਫਿਰ ਵੀ ਦਾਅਵਾ ਕਰਦੇ ਆ ਕਿ ਅਸੀਂ ਕਿਸੇ ਦੇ ਘਰ ਦੇ ਅੱਗੇ ਰੋਟੀ ਪਾਉਣੀ ਆ, ਇਹ ਕੁੱਤਾ ਜਿਹੜਾ ਲਵਾਰਸ ਹੈ, ਇਸ ਦਾ ਬੇਜ਼ਬਾਨ ਦਾ ਕੋਈ ਨਹੀਂ ਹੈਗਾ। ਲੇਕਿਨ ਆਹ ਬੇਜ਼ਬਾਨ ਦੇ ਉੱਤੇ ਜਦੋਂ ਬੇਜ਼ਬਾਨ ਕੋਈ ਕਿਸੇ ਉੱਤੇ ਅਟੈਕ ਕਰਦਾ ਤਾਂ ਫਿਰ ਜ਼ਿੰਮੇਵਾਰੀ ਕਿਸ ਦੀ ਆ? ਅਸੀਂ ਤਾਂ ਕਹਿੰਦੇ ਆ ਕਿ ਜਿਹੜੇ ਬੇਜ਼ਬਾਨਾਂ ਦਾ ਢੰਡੋਰਾ ਪਿੱਟ ਕੇ ਆਪਣੀ ਸੋਸ਼ਲ ਸੁਸਾਇਟੀ ਦੀ ਜਿਹੜੀ ਮਾਰਕੀਟਿੰਗ ਵਧਾਉਣੀ ਚਾਹੁੰਦੇ ਆ, ਇਹ ਉਹਨਾਂ ਦੇ ਉੱਤੇ ਇਸ ਚੀਜ਼ ਦਾ ਪਰਚਾ ਹੋਣਾ ਚਾਹੀਦਾ। ਹਾਂ, ਜਿਸ ਨੇ ਰਾਖਵੇਂ ਰੱਖੇ ਆ, ਉਹ ਰਾਖਵੇਂ ਤਾਂ ਸਮਝੋ ਕਿ ਅਗਲੇ ਨੇ ਆਪਣੇ ਘਰ ਬੰਨਿਆ ਵਾ, ਅਗਲਾ ਆਪਣੇ ਕੋਲੋਂ ਉਸ ਦੀ ਦੇਖਭਾਲ ਕਰ ਰਿਹਾ, ਲੇਕਿਨ ਇਹਨਾਂ ਨੂੰ ਕੌਣ ਖੁੱਲਿਆ ਛੱਡ ਰਿਹਾ? ਲੇਕਿਨ ਲੋਕ ਡਰ ਰਹੇ ਆ, ਹਰ ਕੋਈ ਡਰ ਰਿਹਾ ਕਿ ਜੇ ਅਸੀਂ ਆਵਾਜ਼ ਉਠਾਈ ਤਾਂ ਹੋ ਸਕਦਾ ਹੈ ਕਿ ਸਾਡੇ ਉੱਤੇ ਉਹ ਜੋ ਸੇਵਾ ਸੁਸਾਇਟੀਆਂ ਬਣਾ ਕੇ ਬੈਠੇ ਆ, ਜਿਹੜੇ ਆਪਣਾ ਆਪ ਢੋਂਗ ਮਚਾਉਂਦੇ ਆ ਕਿ ਸਾਡੀ ਸੇਵਾ ਸੁਸਾਇਟੀ ਆ ਔਰ ਅਸੀਂ ਲਵਾਰਸ ਕੁੱਤਿਆਂ ਨੂੰ ਸਾਂਭਦੇ ਆ ਔਰ ਇਹ ਬੇਜ਼ਬਾਨਾਂ ਨੂੰ ਅਸੀਂ ਜਿੱਥੇ ਮਰਜ਼ੀ ਰੋਟੀ ਪਾ ਸਕਦੇ ਆ, ਬੇਜ਼ਬਾਨਾਂ ਨੂੰ ਅਸੀਂ ਕਿਸੇ ਦੇ ਘਰ ਅੱਗੇ ਵੀ ਰੋਟੀ ਪਾ ਸਕਦੇ ਆ। ਔਰ ਮੈਂ ਤਾਂ ਇਹੀ ਕਹਾਂਗਾ ਕਿ ਜਿਹੜਾ ਬੇਜ਼ਬਾਨਾਂ ਨੂੰ ਸਾਂਭਦਾ ਨਹੀਂ ਹੈ ਨਾ, ਸਿਰਫ ਢੰਡੋਰਾ ਪੱਟ ਕੇ ਫੋਕੇ ਵਿਊ ਲੈਣਾ ਚਾਹੁੰਦਾ, ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਉਹ ਇਹ ਬਜ਼ੁਰਗ ਮਾਤਾ ਦੇ ਪਰਿਵਾਰ ਵੱਲੋਂ ਉਹਨਾਂ ਉੱਤੇ ਕੰਪਲੇਂਟ ਕਰਨੀ ਚਾਹੀਦੀ ਆ, ਤਾਂ ਜੋ ਉਹਨਾਂ ਉੱਤੇ ਪਰਚਾ ਹੋ ਸਕੇ। ਜਾਂ ਤਾਂ ਬੇਜ਼ਬਾਨਾਂ ਨੂੰ ਸਾਂਭੋ, ਜਾਂ ਇਹ ਤੁਸੀਂ ਜਿੰਨੇ ਲਵਾਰਸ ਫਿਰ ਰਹੇ ਆ, ਇਹਨਾਂ ਨੂੰ ਆਪਣੇ ਘਰ ਰੱਖੋ, ਨਹੀਂ ਤਾਂ ਫਿਰ ਤੁਸੀਂ ਇਹਨਾਂ ਦੀ ਹਮਾਇਤ ਨਾ ਕਰੋ। ਔਰ ਸਰਕਾਰ ਦੀ ਪ੍ਰੋਪਰ ਜ਼ਿੰਮੇਵਾਰੀ ਕੀ ਆ? ਕੌਣ ਇਹਨਾਂ ਕੁੱਤਿਆਂ ਦੀ ਦੇਖ ਰੇਖ ਕਰਦਾ ਹੈ। ਪਹਿਲੇ ਸਮੇਂ ਵਿੱਚ ਬਹੁਤ ਸਾਰੀ ਜ਼ਿੰਮੇਵਾਰੀ ਜਿਹੜੀ ਆ ਸਰਪੰਚਾਂ ਤੇ ਚੌਕੀਦਾਰਾਂ ਵੱਲੋਂ ਨਿਭਾਈ ਜਾਂਦੀ ਸੀ ਔਰ ਹੁਣ ਇਹ ਆਵਾਰਾ ਕੁੱਤੇ ਜਿਹੜੇ ਆ, ਇਹ ਅਕਸਰ ਹੀ ਬੱਚਿਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ, ਕਈ ਬਜ਼ੁਰਗਾਂ ਨੂੰ ਜਿਹੜਾ ਆਪਣਾ ਸ਼ਿਕਾਰ ਬਣਾ ਚੁੱਕੇ ਆ, ਬਹੁਤ ਸਾਰੇ ਅਟੈਕ ਕਰ ਚੁੱਕੇ ਆ। ਔਰ ਇਹ ਦਰਦਨਾਕ ਤਸਵੀਰਾਂ ਜਿਹੜੀਆਂ ਤੁਹਾਨੂੰ ਕਿਵੇਂ ਲੱਗੀਆਂ, ਤੁਸੀਂ ਇਹ ਵੀਡੀਓ ਨੂੰ ਕਮੈਂਟ ਜ਼ਰੂਰ ਕਰਨਾ ਹੈ ਔਰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ। ਧੰਨਵਾਦ।